ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Balkar Maiser khana ਦੇ ਨਾਂ ਤੇ ਆਪਣਾ ਜਿਹੜਾ ਲਿੰਕ ਹੈ ਚੱਲਦਾ ਹੈ ਵੀਰ ਜੀ, ਜਿਹੜੀ ਵੀਡੀਓ ਬਣਾਉਣੇ ਆਪਾਂ ਇਹ Balkar Maiser khana ਦੇ ਨਾਂ ਤੇ ਵੀਡੀਓ ਬਣਾਉਣੇ ਆ ਵੀਰ ਜੀ ਆਪਾਂ। ਇਹ ਜਿਹੜਾ ਚੈਨਲ ਹੈ ਮੇਰਾ ਨਾਂ ਤੇ ਚੱਲਦਾ, ਆਪਦੇ ਦੇ ਨਾਂ ਤੇ, Balkar Maiser khana ਦੇ ਨਾਂ ਤੇ। ਵੀਰ ਜੀ ਆਪਾਂ ਤੁਸੀਂ ਜਗ੍ਹਾ ਤਾਂ ਸਿਆਣੀ ਲਈ ਹੋਊਗੀ, ਇਹ ਮਨਜਿੰਦਰ ਕਲਾਥ ਹਾਊਸ ਦੇ ਨਾਂ ਤੇ ਚੱਲਦਾ ਵੀਰ ਜੀ। ਇਹ ਦੁਕਾਨ ਹੈ ਜਿਹੜੀ ਮਨਜਿੰਦਰ ਕਲਾਥ ਹਾਊਸ ਦੇ ਨਾਂ ਤੇ ਚੱਲਦਾ ਹੈ। ਇੱਕ ਚੈਨਲ ਆਪਣਾ ਮਨਜਿੰਦਰ ਕਲਾਥ ਹਾਊਸ ਦੇ ਨਾਂ ਤੇ ਵੀ ਚੱਲਦਾ ਹੈ। ਤੇ ਵੀਰ ਜੀ ਇਹ ਆਪਾਂ ਇੱਕ ਚੈਨਲ ਹੋਰ ਚਲਾਇਆ, ਅਲੱਗ ਕਰਿਆ ਆਪਾਂ, ਕਿਉਂਕਿ ਇਹਦੇ ਵਿੱਚ ਕੋਈ ਤਕਨੀਕੀ ਫਾਲਟ ਕਰਕੇ ਖੜ ਜਾਂ ਚੈਨਲ ਇਹ, ਤੇ ਆਪਾਂ ਨਵਾਂ ਚੈਨਲ ਚਲਾ ਲਿਆ ਇੱਕ Balkar Maiser khana। ਬਾਈ ਜੀ ਪੂਰੇ ਧਮਾਕੇ ਪਾਇਆ ਕਰਾਂਗੇ ਆਪਾਂ ਇਹਦੇ ਵਿੱਚ। ਇਹਦੇ ਵਿੱਚ ਨਵੀਂ ਤੋਂ ਨਵੀਂ ਵੀਡੀਓ ਆਇਆ ਕਰੂ ਬਾਈ ਜੀ, ਤੇ ਨਵੇਂ ਤੋਂ ਨਵੇਂ ਆਪਾਂ ਡਿਜ਼ਾਈਨ ਪਾਇਆ ਕਰਾਂਗੇ। ਕਿਉਂ ਵੀਰ ਜੀ, ਹਜੇ ਆਪਣਾ ਕੰਮ ਸਟਾਰਟ ਹੈ। ਤੁਸੀਂ ਇਹਨੂੰ ਸਬਸਕ੍ਰਾਈਬ ਤੇ ਸ਼ੇਅਰ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨੂੰ ਇੰਨਾ ਕਰੋ ਬਾਈ ਜੀ, ਤੇ ਬਾਈ ਜੀ ਰਲਣੀ ਨਾ ਦੇਵੇ ਇੰਨਾ ਇਹਦੇ ਚ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਚੱਲਦੀ ਚੱਲਦੀ ਵੀਡੀਓ ਨੂੰ। ਆਪਾਂ ਇਹ Balkar Maiser khana ਦਾ ਨਾਂ ਜਿਹੜਾ ਚੈਨਲ ਹੈ ਨਵਾਂ ਚਲਾਇਆ, ਤੇ ਇਹਦੇ ਵਿੱਚ ਆਪਾਂ ਨਵੀਂ ਤੋਂ ਨਵੀਂ ਵਧੀਆ ਤੋਂ ਵਧੀਆ ਵੈਰਾਈਟੀ ਵਧੀਆ ਤੋਂ ਵਧੀਆ ਤੁਹਾਨੂੰ ਦਿਖਾਇਆ ਕਰਾਂਗੇ ਬਾਈ ਜੀ, ਜਰੂਰ ਦੇਖਿਆ ਕਰੋ। ਇਹ ਜਦੋਂ ਤੁਸੀਂ YouTube ਤੇ ਜਾਓਗੇ, ਇਹ ਮੇਰਾ ਨਾਮ ਸਰਚ ਕਰੋ Balkar Maiser khana ਤੇ ਮੇਰੀ ਫੋਟੋ ਹੋਊ ਬਾਈ ਜੀ, ਸਿਆਣ ਲਿਓ ਤੇ ਜਰੂਰ ਸ਼ੇਅਰ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਆਓ ਬਾਈ ਜੀ, ਆਪਾਂ ਤੁਹਾਨੂੰ ਪੰਜ ਮਿੰਟ ਲਿਆ ਕਰਾਂਗੇ, ਵੱਧ ਨਹੀਂ ਲੈਂਦੇ ਵੀਰ ਜੀ। ਆਪਾਂ ਸੂਟ ਦਿਖਾਉਣੇ ਆ ਬਾਈ ਜੀ। ਆਹ ਦੇਖੋ ਸੂਟ ਹੈ ਵੀਰ ਜੀ, ਇਹ ਤਮੰਨਾ ਕੰਪਨੀ ਦਾ। ਪਹਿਲਾਂ ਤਾਂ ਦੇਖੋ ਬਾਈ ਜੀ ਕਿੰਨਾ ਸੋਹਣਾ ਸੂਟ ਹੈ, ਚੈੱਕ ਕਰੋ ਬਾਈ ਜੀ। ਆਹ ਚੀਜ਼ ਬਣਨੀ ਹੈ, ਦੇਖੋ ਪਿਓਰ ਦਾ ਨਾਲ ਦੁਪੱਟਾ ਵੀਰ ਜੀ, ਤਮੰਨਾ ਕੰਪਨੀ ਦਾ। ਆਹ ਦੁਪੱਟਾ ਬਾਈ ਜੀ ਪਿਓਰ ਦਾ ਨਾਲ ਪਲੇਨ ਦੁਪੱਟਾ ਹੈ, ਪ੍ਰਿੰਟ ਹੈ ਨਹੀਂ। ਤੇ ਆਹ ਬਾਈ ਜੀ ਨਾਲ ਹੈਗਾ ਸੂਟ ਤਮੰਨਾ ਕੰਪਨੀ ਦਾ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ। ਚੈੱਕ ਕਰੋ ਬਾਈ ਜੀ ਕਿੰਨਾ ਵਧੀਆ ਸੂਟ ਹੈ, ਦੇਖੋ ਚੈੱਕ ਕਰੋ। ਇਹ ਤਮੰਨਾ ਦਾ ਬਾਈ ਜੀ ਪੂਰਾ ਢਾਈ ਢਾਈ ਮੀਟਰ ਕੱਟ ਹੈ ਵੀਰ ਜੀ ਇਹਦਾ, ਤੇ ਜਿਹੜਾ ਇਹਦਾ ਡਿਜ਼ਾਈਨ ਹੈ ਬਹੁਤ ਸੋਹਣਾ, ਬਹੁਤ ਅੱਛਾ ਡਿਜ਼ਾਈਨ ਹੈ, ਤੇ ਕੁਆਲਿਟੀ ਵੀ ਕੱਪੜੇ ਦੀ ਬਾਈ ਜੀ ਪੂਰੀ ਵਧੀਆ ਡਿਜ਼ਾਈਨ ਦੀ ਕੁਆਲਿਟੀ ਹੈ। ਤੇ ਨਾਲ ਇਹਦੇ ਆ ਬਾਈ ਜੀ ਪਿਓਰ ਦਾ ਦੁਪੱਟਾ ਹੈ, ਫੁੱਲ ਪਿਓਰ ਦਾ ਦੁਪੱਟਾ ਹੋਊ ਬਾਈ ਜੀ। ਫੁੱਲ ਚੈਲੰਜ ਹੈ, ਜੇ ਕੋਈ ਬੰਦਾ ਇਹ ਕਹੇ ਵੀ ਇਹ ਪਿਓਰ ਦਾ ਦੁਪੱਟਾ ਨਹੀਂ ਹੈਗਾ ਬਾਈ ਜੀ, ਪੂਰਾ ਵਧੀਆ ਫੁੱਲ ਪਿਓਰ ਦਾ ਦੁਪੱਟਾ ਹੈ, ਹਾਫ ਨਹੀਂ ਹੈ, ਪਿਓਰ ਹੈ। ਤੇ ਚੈੱਕ ਕਰੋ ਬਾਈ ਜੀ, ਰੇਟ ਇਹਦਾ ਸਾਢੇ ਪੰਜ ਸੌ ਰੁਪਿਆ ਰੇਟ ਹੀ ਹੈ ਕੁੱਲ ਰੇਟ ਮੰਨਿਓ ਬਾਈ ਜੀ, ਪੂਰਾ ਵਧੀਆ ਰੇਟ ਹੈ ਇਹਦਾ। ਆਹ ਦੇਖੋ ਸਵਾ ਦੋ ਮੀਟਰ ਦਾ ਦੁਪੱਟਾ ਹੈ ਬਾਈ ਜੀ, ਚੈੱਕ ਕਰ ਲਓ, ਦੇਖੋ ਕਿੰਨਾ ਵਧੀਆ ਦੁਪੱਟਾ ਬਾਈ ਜੀ। ਤੇ ਇਹਦੇ ਕੋਲ ਆਪਣੇ ਕੋਲ ਡਿਜ਼ਾਈਨ ਬਾਈ ਜੀ ਬਹੁਤ ਜ਼ਿਆਦਾ ਆ, ਦੇਖੋ ਕਿੰਨੇ ਡਿਜ਼ਾਈਨ ਹੈ। ਇਹ ਪਿਓਰ ਦੁਪੱਟੇ ਵਾਲਾ ਤਮੰਨਾ ਕੰਪਨੀ ਦਾ ਪੂਰਾ ਵਧੀਆ ਕੁਆਲਿਟੀ ਦਾ ਮਤਲਬ ਸੂਟ ਹੈ ਆਪਣਾ ਵੀਰ ਜੀ। ਮੁੱਖ ਮਕਸਦ ਸੀ ਜਿਹੜਾ ਆਪਾਂ ਤੁਹਾਨੂੰ ਇਹਦਾ ਇੱਕ ਦਿਖਾਦਾ ਸੂਟ, ਪਹਿਲਾਂ ਮੁੱਖ ਮਕਸਦ ਆਪਣਾ ਦੁਪੱਟਿਆਂ ਦਾ ਸੀ ਵੀਰ ਜੀ। ਆਪਾਂ ਤੁਹਾਨੂੰ ਦੁਪੱਟੇ ਦਿਖਾਉਣੇ ਆ। ਦੁਪੱਟੇ ਆਪਣੇ ਕੋਲੇ ਪੂਰੇ ਸ਼ਾਨਦਾਰ ਦੁਪੱਟੇ ਹੈ, ਚਾਲੀ ਰੁਪਈਆਂ ਤੋਂ ਲੈ ਕੇ ਸਟਾਰਟ ਹੋ ਕੇ ਵੀਰ ਜੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਦੁਪੱਟੇ ਆਉਂਦੇ ਆ। ਆਓ ਆਪਾਂ ਤੁਹਾਨੂੰ ਦੁਪੱਟੇ ਦਿਖਾਉਣੇ ਆ ਵੀਰ ਜੀ। ਪਹਿਲਾਂ ਆਪਾਂ ਆਹ ਦੇਖੋ ਵੀਰ ਜੀ, ਆਪਣੀਆਂ ਦਾਦੀ ਮਾਂ ਵਾਲਾ ਤੇ ਬੇਬਿਆਂ ਵਾਲਾ, ਇਹ ਆਪਣੀਆਂ ਮਾਵਾਂ ਦੇ ਦੁਪੱਟੇ ਆ ਜਿਹੜੇ ਮਤਲਬ ਬਜ਼ੁਰਗਾਂ ਵਾਸਤੇ ਦੁਪੱਟੇ ਆ ਬਾਈ। ਚੈੱਕ ਕਰੋ ਕਿੱਡਾ ਕਿੱਡਾ ਦੁਪੱਟਾ ਸੋਹਣਾ ਦੁਪੱਟਾ, ਦੇਖੋ ਕਰੋ ਚੈੱਕ ਬਾਈ ਜੀ।
ਦੇਖੋ ਬਾਈ ਜੀ, ਆਪਣੇ ਕੋਲੇ ਕੰਮ ਹੋਲਸੇਲ ਦਾ ਕੰਮ ਹੈ ਵੀਰ ਜੀ। ਦੁਕਾਨਦਾਰ ਆਪਣੇ ਕੋਲੇ ਬਹੁਤ ਵਧੀਆ ਆਉਂਦੇ ਆ ਪੂਰੇ ਜਮਾ, ਕਿਉਂ ਉਹਨਾਂ ਨੂੰ ਲੈਸ ਮਿਲਦਾ ਬਾਈ ਜੀ, ਆਪਣੇ ਕੋਲੋਂ ਪੂਰਾ ਵਧੀਆ ਲੈਸ ਮਿਲਦਾ। ਕੋਈ ਵੀ ਜੀ ਆਪਾਂ ਝੂਠ ਤਪਾਨ ਨਹੀਂ ਮਾਰਦੇ, ਕੋਈ ਦਿਖਾਉਣ ਵੇਲੇ ਹੋਰ ਹੋਵੇ ਤੇ ਦੇਣ ਵੇਲੇ ਚੀਜ਼ ਹੋਰ ਹੋਵੇ, ਉਹ ਕੰਮ ਆਪਣੇ ਕੋਲੇ ਹੈ ਨਹੀਂ। ਆਹ ਵੀਰ ਜੀ ਆਪਣਾ ਦੁਪੱਟਾ ਸੌ ਰੁਪਏ ਦਾ ਦੁਪੱਟਾ ਦਾ ਬਾਈ ਜੀ ਦਿੰਨੇ ਆਪਾਂ ਕੱਲਾ ਕੱਲਾ, ਜਿਹੜਾ ਕੋਈ ਲਊ ਕੱਲਾ ਕੱਲਾ ਦੁਪੱਟਾ ਸੌ ਰੁਪਏ ਦਾ, ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਆਪਾਂ ਲੈਸ। ਦੁਪੱਟੇ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ। ਦੇਖੋ ਦੇਖੋ ਬਾਈ ਜੀ, ਸਵਾ ਦੋ ਮੀਟਰ ਦੁਪੱਟਾ ਬਾਈ ਜੀ, ਫੁੱਲ ਸਾਈਜ਼ ਹੈ ਜਮਾ, ਪੂਰਾ ਵਧੀਆ ਸਾਈਜ਼ ਹੈ ਫੁੱਲ। ਆਹ ਦੇਖੋ ਚੈੱਕ ਕਰੋ, ਇਹ ਆਹ ਦੇਖੋ ਬਾਈ ਜੀ ਰੰਗ, ਇਹਦੇ ਰੰਗ ਚੈੱਕ ਕਰ ਲਓ, ਕਿੰਨੇ ਸੋਹਣੇ ਰੰਗ ਆ ਬਾਈ ਜੀ ਦੁਪੱਟੇ ਦੇ, ਤੇ ਕਿੰਨਾ ਵਧੀਆ ਦੁਪੱਟਾ। ਇੱਕ ਦੁਪੱਟਾ ਬਾਈ ਜੀ ਹੋਰ ਦਿਖਾਉਣੇ ਤੁਹਾਨੂੰ, ਆਹ ਆ ਗਿਆ ਟਾਈ ਐਂਡ ਡਾਈ ਦਾ ਦੁਪੱਟਾ ਹੈ, ਫੁੱਲ ਸਾਈਜ਼। ਇਹ ਸਾਈਜ਼ ਚੈੱਕ ਇਹਦਾ ਵੀ ਕਰੋ ਬਾਈ ਜੀ, ਕਿੰਨਾ ਸਾਈਜ਼ ਵੱਡਾ ਤੇ ਪੂਰਾ ਵਧੀਆ ਦੁਪੱਟਾ ਬਾਈ ਜੀ। ਇਹ ਬਾਈ ਜੀ ਡੇਢ ਸੌ ਰੁਪਏ ਦੇ ਦੋ ਹੈ, ਨੈਚੇ ਦੁਕਾਨਦਾਰ ਨੂੰ, ਮੇਰੇ ਵੀਰ ਭਰਾ ਨੂੰ ਕੋਈ ਨੂੰ, ਤੇ ਵਿੱਚ ਹੀ ਆਮ ਗਾਹਕ ਨੂੰ ਡੇਢ ਸੌ ਰੁਪਏ ਦੇ ਦੋ ਹੈ। ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਨੇ ਵਾਹਵਾ ਲੈਣੇ ਹੋ, ਕੋਈ ਰੁਪਏ ਦੋ ਰੁਪਏ ਦਾ ਰਿਆਇਤ ਆਪਾਂ ਇਹਦੇ ਚੋਂ ਲਾਵਾਂਗੇ। ਦੁਪੱਟੇ ਬਹੁਤ ਵਧੀਆ ਬਾਈ ਜੀ, ਪੂਰਾ ਫੁੱਲ ਸਾਈਜ਼ ਹੈ ਦੁਪੱਟੇ, ਇੱਕ ਨੰਬਰ ਦੁਪੱਟਾ ਹੈ ਬਾਈ ਜੀ, ਵਧੀਆ ਕਾਟਨ ਦਾ ਦੁਪੱਟਾ ਹੈ ਬਾਈ ਜੀ। ਇਹ ਇਹਦਾ ਰੇਟ ਕੁੱਲ ਪਚੱਤਰ ਰੁਪਏ ਆ ਵੀ। ਇਹ ਦੁਪੱਟਾ ਚੈੱਕ ਕਰ ਲਓ, ਐ ਨਹੀਂ ਹੈ ਬਾਈ ਕੋਈ ਵੀ ਪੀਲਾ ਦੁਪੱਟਾ, ਦੁਪੱਟਾ ਖੁੱਲਾ ਸਾਈਜ਼ ਚੈੱਕ ਕਰੋ ਬਾਈ ਜੀ ਕਿੰਨਾ। ਦੇਖੋ ਬਾਈ ਜੀ, ਦੇਖੋ ਕਿੰਨਾ ਵਧੀਆ ਦੁਪੱਟਾ ਬਾਈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ, ਆਹ ਦੁਪੱਟੇ ਆ ਪੂਰੇ ਫੁੱਲ ਸਾਈਜ਼। ਇੱਕ ਬਾਈ ਜੀ ਮੁੱਠੀ 'ਚ ਇਕੱਠਾ ਹੋ ਜਾਂਦਾ ਦੁਪੱਟਾ, ਭਾਵੇਂ ਮੁੱਠੀ ਮੀਚ ਕੇ ਦੁਪੱਟਾ ਫੜ ਲਓ। ਦੇਖੋ ਬਾਈ ਚੈੱਕ ਕਰੋ, ਇਹ ਦੇਖੋ ਬਾਈ ਜੀ ਕਿੰਨਾ ਖੁੱਲਾ ਦੁਪੱਟਾ ਹੈ ਬਾਈ ਜੀ। ਡਿਜ਼ਾਈਨ ਇਹਦੇ ਤੁਹਾਨੂੰ ਸਾਰੇ ਦਿਖਾਊਂਗਾ ਮੈਂ, ਪੂਰੇ ਗੌਰ ਨਾਲ ਦੇਖ ਲਿਓ ਵੀਰ ਜੀ। ਤੇ ਸ਼ੇਅਰ ਸਬਸਕ੍ਰਾਈਬ ਬਾਈ ਬਣ ਕੇ ਬਾਰ-ਬਾਰ ਬੇਨਤੀ ਕਰਦੇ ਆ, ਜਰੂਰ ਕਰਿਆ ਕਰੋ। ਇਹ ਆਹ ਦੇਖੋ ਵੀਰ ਜੀ, ਇੱਕ ਐ ਐ ਮੁੱਠੀ ਦਾ ਮਤਲਬ ਐ ਹੁੰਦਾ ਵੀਰ ਜੀ, ਐ ਹੁੰਦਾ ਮੁੱਠੀ 'ਚ ਇਕੱਠਾ। ਇਹ ਇਹੋ ਜਿਹਾ ਦੁਪੱਟਾ ਬਾਈ ਜੀ, ਗੱਲ ਛੱਡ ਦਿਓ। ਇਹ ਆਹ ਦੁਪੱਟਾ ਦੇਖੋ ਬਾਈ ਜੀ, ਇੱਕ ਨਵਾਂ ਡਿਜ਼ਾਈਨ ਆਇਆ ਵੀਰ ਜੀ, ਜਮਾਂ ਨਵਾਂ, ਇਹ ਅੱਜ ਹੀ ਆਇਆ ਮਾਲ। ਦੇਖੋ ਬਾਈ ਜੀ, ਇਹੋ ਜਿਹਾ ਦੁਪੱਟਾ ਨਹੀਂ ਤੁਸੀਂ ਦੇਖਿਆ ਹੋਣਾ, ਪੋਲਾ ਰੂੰ ਵਰਗਾ ਦੁਪੱਟਾ ਹੈ ਬਾਈ ਜੀ, ਜਮਾਂ ਬਾਹਲਾ ਵਧੀਆ ਦੁਪੱਟਾ ਬਾਈ ਜੀ, ਮਖਮਲ ਵਰਗਾ ਕੱਪੜਾ ਪਿਆ ਬਾਈ ਜੀ। ਆ ਦੇਖੋ ਸਾਈਜ਼ ਦੇਖੋ ਕਿੱਡਾ ਵੱਡਾ ਸਾਈਜ਼ ਹੈ, ਫੁੱਲ ਸਾਈਜ਼ ਦੁਪੱਟਾ ਬਾਈ ਜੀ। ਇਹਦਾ ਰੇਟ ਵੀ ਜੀ ਇੱਕ ਸੌ ਅੱਸੀ ਰੁਪਏ ਦਾ ਰੇਟ ਕੱਲੇ ਕੱਲੇ ਦਾ ਬਾਈ ਜੀ। ਜੇ ਕਿਸੇ ਮੇਰੇ ਵੀਰ ਭਰਾ ਨੇ ਦੁਕਾਨਦਾਰ ਨੇ ਕੋਈ ਲੈਣਾ, ਉਹਦਾ ਬਾਈ ਜੀ ਮਾਨ ਤਾਨ ਜ਼ਰੂਰ ਹੋਊਗਾ। ਪਰ ਦੁਪੱਟੇ ਬਹੁਤ ਵਧੀਆ ਬਾਈ ਜੀ, ਆਮ ਦੁਕਾਨ ਤੇ ਦੋ ਦੋ ਸੌ ਰੁਪਏ ਦੇ ਵਿਕਦੇ ਆ ਵੀਰ ਜੀ, ਪਰ ਆਪਾਂ ਤੁਹਾਨੂੰ ਇੱਕ ਸੌ ਤੇ ਅੱਸੀ ਰੁਪਏ ਨਾਲ ਲਾਵਾਂਗੇ ਬਾਈ ਜੀ, ਪੂਰੀ ਫੁੱਲ ਲੈਸ ਹੈ। ਚੈੱਕ ਕਰੋ ਬਾਈ ਦੁਪੱਟਾ ਦੇਖੋ, ਇਹ ਆਹ ਦੇਖੋ ਬਾਈ ਜੀ ਦੁਪੱਟਾ ਚੈੱਕ ਕਰੋ, ਇੱਕ ਨੰਬਰ ਦੁਪੱਟੇ ਆ ਬਾਈ ਜੀ, ਉਹ ਨਹੀਂ ਹੈਗੇ ਇਹ ਵੀ ਛੋਟੇ ਛੋਟੇ ਦੁਪੱਟੇ ਜੇ ਹੋਣਗੇ।
ਆਹ ਲਓ ਬਾਈ ਜੀ, ਯਾਦ ਕਰਦਾ ਬਾਈ ਜੀ ਜਿਹੜਾ ਕਿਰਾਂ ਦੁਪੱਟਾ ਲੈ ਜਾਂਦਾ ਬਾਈ ਜੀ, ਐਂ ਕਹਿੰਦਾ ਅਗਲਾ ਠੀਕ ਆ ਦੁਪੱਟੇ ਹੈਗੇ ਆ ਬਾਈ ਜੀ, ਪੋਲੇ ਪੋਲੇ ਦੁਪੱਟੇ ਆ ਜਮਾਂ। ਜਿਹੜਾ ਮੇਰਾ ਵੀਰ ਭੈਣ ਭੈਣ ਕੋਈ ਲੈ ਜਾਂਦੀ ਹੈ, ਉਹ ਕਹਿੰਦੇ ਵੀ ਠੀਕ ਆ ਬਾਈ ਜੀ ਦੁਪੱਟੇ ਹੈਗੇ। ਆਮ ਬਾਜ਼ਾਰ ਦੇ ਵਿੱਚ ਬਾਈ ਜੀ ਦੋ ਸੌ ਰੁਪਿਆ ਰੇਟ ਹੈ ਇਹਦਾ ਦੁਪੱਟੇ ਦਾ। ਦੁਪੱਟਾ ਸੋਹਣੇ ਬਹੁਤਾ ਦੁਪੱਟੇ। ਆਹ ਚੈੱਕ ਕਰੋ ਬਾਈ ਜੀ ਦੁਪੱਟਾ। ਦੁਪੱਟਿਆਂ ਦੇ ਬਾਈ ਜੀ ਡਿਜ਼ਾਈਨ ਤਾਂ ਆਪਣੇ ਕੋਲੇ ਇੰਨੇ ਆ ਵੀ ਜੇ ਦਿਖਾਉਣ ਲੱਗ ਜੀ ਬਹੁਤ ਟਾਈਮ ਲੱਗ ਜੂ, ਪਰ ਤੁਹਾਨੂੰ ਸ਼ਾਰਟਕਟ ਦਿਖਾਵਾਂਗੇ ਬਾਈ ਜੀ। ਹਾਂ, ਇਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ, ਹਰ ਇੱਕ ਸੂਟ ਨਾਲ ਮੈਚਿੰਗ ਕਰਦਾ, ਜਿਹੜਾ ਮਰਜ਼ੀ ਸੂਟ ਪਾ ਲਿਓ ਬਾਈ ਜੀ ਇਹਦੇ ਨਾਲ, ਹਰ ਇੱਕ ਸੂਟ ਮੈਚਿੰਗ ਕਰਦਾ। ਦੁਪੱਟਾ ਬਹੁਤ ਸੋਹਣਾ ਗਾ। ਤੇ ਆਹ ਦੁਪੱਟਾ ਦੇਖੋ ਬਾਈ ਜੀ, ਇਹਦਾ ਰੇਟ ਵੀ ਜੀ ਸਾਰਿਆਂ ਦਾ ਇੱਕ ਸੌ ਤੇ ਅੱਸੀ ਰੁਪਏ ਦਾ ਰੇਟ ਹੈ ਵੀਰ ਜੀ, ਤੇ ਦੁਕਾਨਦਾਰ ਨੂੰ ਲਾਉਣੇ ਆ ਬਾਈ ਜੀ ਲੈਸ। ਤੇ ਆਮ ਬਾਈ ਜੀ ਇਹ ਵਿਕਦਾ ਦੋ ਸੌ ਰੁਪਏ ਦਾ ਬਾਜ਼ਾਰ ਦੇ ਵਿੱਚ। ਢਾਈ ਮੀਟਰ ਦਾ ਦੁਪੱਟਾ ਬਾਈ ਜੀ, ਖੁੱਲਾ ਪੋਲਾ ਰੂੰ ਵਰਗਾ ਦੁਪੱਟਾ ਜਮਾਂ ਪਿਆ ਬਾਈ ਜੀ। ਦੇਖੋ ਚੈੱਕ ਕਰੋ, ਸਮਾਰ ਕੇ ਚੈੱਕ ਦਿਖਾ ਦੇ ਬਈ। ਦੇਖੋ ਬਾਈ ਜੀ ਕਿੰਨਾ ਸੋਹਣਾ ਦੁਪੱਟਾ ਹੈਗਾ। ਆਪਾਂ ਬਾਈ ਜੀ ਸਪੈਸ਼ਲ ਦੁਪੱਟਿਆਂ ਵਾਸਤੇ ਪਾਈ ਹੈ, ਕਿਉਂਕਿ ਸਾਰੇ ਦੁਪੱਟੇ ਦੇਖ ਜਾਣ ਬਾਈ ਜੀ। ਆਉਂਦੀ ਵਾਰ ਨੂੰ ਆਪਾਂ ਕੱਲ ਨੂੰ ਜਾਂ ਪਰਸੋਂ ਫੇਰ ਫਿਰ ਆਪਾਂ ਸੂਟਾਂ ਦੀ ਬਣਾਵਾਂਗੇ। ਇਹੀ Balkar Maiser khana ਦੇ ਨਾਂ ਤੇ ਚੈਨਲ ਤੇ ਬਾਈ ਜੀ ਜਰੂਰ ਸਬਸਕ੍ਰਾਈਬ ਕਰਿਓ, ਇਹਨੂੰ ਗਾਹਾਂ ਦੀ ਗਾਹਾਂ ਪਹੁੰਚਾਇਓ ਵੀਡੀਓ ਨੂੰ। ਆਹ ਕਰੋ ਬਾਈ ਚੈੱਕ ਕਰੋ, ਦੇਖੋ ਦੁਪੱਟਾ ਦੇਖੋ। ਆਪਾਂ ਵੀਰ ਜੀ ਨਵਾਂ ਚੈਨਲ ਖੋਲਿਆ, ਜਰੂਰ ਮਦਦ ਕਰੋ ਬਾਈ ਜੀ, ਕਿਉਂਕਿ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਸਭ ਨੂੰ ਪਤਾ ਲੱਗ ਜੇ ਵੀ ਇਹਦੀ ਡਿਮਾਂਡ ਕੀ ਹੈ ਬਾਈ ਜੀ, ਕੀ ਗੱਲਬਾਤ ਹੈ। ਤੇ ਆਹ ਦੁਪੱਟਾ ਦੇਖੋ ਬਾਈ ਜੀ, ਚਿਕਨ ਕਢਾਈ ਕੀਤੀ ਹੋਈ ਹੈ, ਕੁੰਡੀ ਦੀ ਕਢਾਈ ਕੀਤੀ ਹੋਈ ਹੈ ਬਾਈ ਜੀ। ਆਹ ਦੇਖੋ, ਇਹ ਕਰੋ ਚੈੱਕ ਬਾਈ ਜੀ, ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ, ਇਹ ਮਾਰੋ ਨਿਗਾਹ ਮਾਰੋ ਬਾਈ ਜੀ ਦੁਪੱਟੇ ਤੇ, ਦੇਖੋ ਬਾਈ ਜੀ ਕਿੰਨਾ ਸੋਹਣਾ ਦੁਪੱਟਾ ਬਾਈ ਜੀ। ਇੱਕ ਵੀਰ ਜੀ ਵੀਡੀਓ ਸਾਰੀ ਦੇਖਿਆ ਕਰੋ ਵੀਰ ਬਣ ਕੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਸਾਰੀ ਦੇਖੋ, ਤਾਂ ਹੀ ਤਾਂ ਪਤਾ ਲੱਗਦਾ, ਫਿਰ ਊਂ ਨਹੀਂ ਪਤਾ ਲੱਗਦਾ ਵੀਰ ਜੀ ਵੀ ਕੀ ਗੱਲਬਾਤ ਹੈ। ਇਹ ਵੀਰ ਜੀ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਹ ਸੀ ਮਸਲੀਨ ਦਾ ਦੁਪੱਟਾ ਬਾਈ ਜੀ, ਪਲੇਨ ਚਿੱਟਾ। ਇਹ ਵੀਰ ਜੀ ਆਪਾਂ ਢਾਈ ਢਾਈ ਮੀਟਰ ਦੀ ਕੱਟ ਕਰੀ ਹੋਈ ਹੈ, ਘਰੇ ਕੱਟਦੇ ਆ ਬਾਈ ਜੀ ਆਪਾਂ। ਤੇ ਜਿਹੜੀ ਇਹਦੀ ਮਸਲੀਨ ਦੀ ਕੁਆਲਿਟੀ ਹੈ ਵੀਰ ਜੀ ਪੂਰੀ ਵਧੀਆ ਨੰਬਰ ਇੱਕ ਕੁਆਲਿਟੀ ਦੀ ਆਪਾਂ ਕੱਪੜਾ ਮੰਗਾਉਣੇ ਵੀਰ ਜੀ, ਫੁੱਲ ਜ਼ਿੰਮੇਵਾਰੀ ਹੈ। ਜਿਹੜੀ ਇਹਦੀ ਕੱਟ ਹੈ ਆਪਣੀ ਢਾਈ ਮੀਟਰ ਦੀ ਕੱਟਦੇ ਆ, ਊਂ ਬਾਈ ਜੀ ਆਮ ਸਵਾ ਦੋ ਦੀ ਕੱਟਦੇ ਆ ਜਾਂ ਜਾਂ ਦੋ ਪੈਂਤੀ ਦੀ ਚਾਲੀ ਦੀ ਕੱਟ ਦਿੰਦੇ ਆ, ਪਰ ਆਪਣੀ ਕੱਟ ਢਾਈ ਮੀਟਰ ਦੀ ਆ ਬਾਈ ਜੀ। ਇਹਦਾ ਰੇਟ ਦੋ ਸੌ ਰੁਪਿਆ ਰੇਟ ਹੈ ਵੀਰ ਜੀ ਇਹਦਾ। ਆਹ ਪਿਓਰ ਦਾ ਦੁਪੱਟਾ ਬਾਈ ਜੀ, ਬਾਈ ਜੀ ਪੂਰਾ ਚੈਲੰਜ ਹੈ, ਜੇ ਕੋਈ ਬੰਦਾ ਇਹ ਕਹੇ ਵੀ ਇਹ ਪਿਓਰ ਦਾ ਦੁਪੱਟਾ ਨਹੀਂ ਹੈਗਾ। ਤੇ ਆਹ ਕਰੋ ਚੈੱਕ ਵੀਰੇ, ਦੇਖੋ ਬਾਈ ਜੀ ਵੀਡੀਓ ਦੇ ਵਿੱਚ ਸਮਾਰ ਕੇ ਪਤਾ ਨਹੀਂ ਲੱਗਣਾ ਕਿਉਂਕਿ ਵੀ ਪਤਲਾ ਬਹੁਤਾ ਦੁਪੱਟਾ ਬਾਈ ਜੀ। ਦੇਖੋ ਚੈੱਕ ਕਰੋ, ਪੂਰਾ ਫੁੱਲ ਸਾਈਜ਼ ਹੈ ਜੀ ਢਾਈ ਮੀਟਰ।
ਇੱਕ ਸੌ ਸੱਤਰ ਰੁਪਏ ਦਾ ਦੁਪੱਟਾ ਬਾਈ ਜੀ, ਆਮ ਬਾਜ਼ਾਰ ਦੇ ਵਿੱਚ ਦੋ ਸੌ ਰੁਪਏ ਦਾ ਵਿਕਦਾ ਜੀ ਪਿਓਰ ਦਾ ਦੁਪੱਟਾ। ਇਹ ਆਪਾਂ ਤੁਹਾਨੂੰ ਇੱਕ ਸੌ ਸੱਤਰ ਲਾਵਾਂਗੇ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਆਪਾਂ ਵਾਰ-ਵਾਰ ਦੱਸਦੇ ਹਾਂ ਵੀਰ ਜੀ ਲੈਸ ਹੈ, ਉਹਨੂੰ ਲੈਸ ਲਾਵਾਂਗੇ। ਇਹ ਆਹ ਮਸਲੀਨ ਦਾ ਆਇਆ ਜੀ, ਇਹ ਲਾਈਨਿੰਗ ਹੈ ਜੀ। ਸਾਰੇ ਜਿਹਨੂੰ ਪਤਾ ਤਾਂ ਉਹਨੂੰ ਪਤਾ ਹੀ ਹੈ। ਦੇਖੋ, ਚੈੱਕ ਕਰੋ, ਇਹ ਲਾਈਨਿੰਗ ਹੈ ਜੀ ਵਿੱਚ ਇਹਦੇ। ਤੇ ਜਿਹੜੀ ਇਹਦੀ ਲੈਂਥ ਹੈ, ਇਹਦੀ ਵੀ ਢਾਈ ਮੀਟਰ ਦੀ ਲੈਂਥ ਹੈ ਜੀ। ਦੇਖੋ, ਚੈੱਕ ਕਰੋ, ਉਹ ਉੱਥੋਂ ਲੱਗ ਦਿਖਾ। ਇਹ ਦੇਖੋ ਬਾਈ ਜੀ, ਲੈਂਥ ਢਾਈ ਮੀਟਰ ਦੀ ਕੱਟ ਹੈ ਬਾਈ ਜੀ, ਭੂਰੇ ਜਿੱਡੀ ਪਈ ਹੈ, ਭੂਰੇ ਜਿੱਡੀ ਚੁੰਨੀ। ਇਹ ਇੱਕ ਆਹ ਸੀ ਵੀਰੇ, ਇਹ ਆਪਣੇ ਕੋਲੇ ਤਿੰਨ ਚਾਰ ਪ੍ਰਕਾਰ ਦੀ ਚੁੰਨੀ ਪਈ ਹੈ ਬਾਈ ਜੀ। ਇਹਦਾ ਰੇਟ ਆਪਣੇ ਕੋਲੇ ਤਿੰਨ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਲੈਸ। ਇਹ ਆਹ ਦੇਖੋ ਬਾਈ ਜੀ, ਇਹਦੀ ਆ ਗਈ ਲੰਮੀ ਲਾਈਨਿੰਗ ਹੈ ਜੀ। ਇਹ ਬਾਈ ਜੀ ਜਿਹਨੂੰ ਪਤਾ ਹੈ ਉਹਨੂੰ ਪਤਾ ਹੀ ਹੈ ਬਸ ਵੀ ਇਹਦਾ ਕੀ ਰੇਟ ਹੈ ਬਾਈ ਜੀ। ਇਹਦਾ ਰੇਟ ਤਿੰਨ ਸੌ ਰੁਪਿਆ ਰੇਟ ਹੈ। ਚੈੱਕ ਕਰ ਲਓ ਬਾਈ ਜੀ, ਢਾਈ ਢਾਈ ਮੀਟਰ ਦੇ ਦੁਪੱਟਾ, ਢਾਈ ਮੀਟਰ ਤੋਂ ਆਪਾਂ ਸੂਤ ਵੀ ਘੱਟ ਨਹੀਂ ਕਹੇਗਾ, ਭਾਵੇਂ ਅਗਲਾ ਗਜ ਨਾਲ ਮਿਣ ਕੇ ਲੈ ਕੇ ਜਾਵੇ ਵੀਰ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਈ ਜੀ ਆਪਾਂ ਅੱਜ ਤੁਹਾਨੂੰ ਵੀਡੀਓ ਦੁਪੱਟਿਆਂ ਦੀ ਇਸ ਕਰਕੇ ਪਾਈ, ਆਪਾਂ ਸ਼ੁਰੂਆਤ ਕੀਤੀ ਹੈ ਜੀ ਗੁਰੂ ਨਾਨਕ ਦਾ ਨਾਮ ਲੈ ਕੇ, ਆਪਾਂ ਆਪਦੇ ਧਿਆ ਕੇ ਇਹ ਸ਼ੁਰੂਆਤ ਕੀਤੀ ਹੈ ਵੀਡੀਓ ਦੀ ਜੀ। ਤੇ ਤੁਹਾਡਾ ਆਪਾਂ ਨੂੰ ਸਹਿਯੋਗ ਚਾਹੀਦਾ ਵੀਰ ਜੀ। ਇਹ Balkar Maiser khana ਦੇ ਨਾਂ ਤੇ ਚੈਨਲ ਖੋਲ੍ਹਿਆ ਆਪਾਂ, ਬਹੁਤ ਹੀ ਵਧੀਆ ਧਮਾਕੇ ਲੈ ਕੇ ਆਇਆ ਕਰਾਂਗੇ ਬਾਈ ਜੀ ਇਸ ਵੀਡੀਓ 'ਚ, ਤੇ ਇਹਦਾ ਇੰਤਜ਼ਾਰ ਕਰਿਆ ਕਰੋ। ਤੜਕੇ ਸਵੇਰ ਆਪਾਂ ਅੱਠ ਵਜੇ, ਸੱਤ ਅੱਠ ਵਜੇ ਵੀਡੀਓ ਪਾਇਆ ਕਰਾਂਗੇ ਜੀ, ਤੇ ਬਾਈ ਬਣ ਕੇ ਜਰੂਰ ਸਹਿਯੋਗ ਦਿਓ। ਹੈ ਇਹ ਮਨਜਿੰਦਰ ਕਲਾਥ ਹਾਊਸ ਦੇ ਨਾਂ ਤੇ ਹੈ ਬਾਈ ਜੀ, ਉਹ ਮੇਰੇ ਘਰ ਦੇ ਨੇ, ਉਹਦੇ ਨਾਂ ਤੇ ਚੱਲਦਾ, ਮਨਜਿੰਦਰ ਕਲਾਥ ਹਾਊਸ ਦੇ ਨਾਂ ਤੇ ਚੱਲਦਾ। ਦੇਖੋ, ਚੈੱਕ ਕਰ ਲਓ ਵੀਰ ਜੀ, ਆਪਾਂ ਇੱਕ ਚੈਨਲ ਹੀ ਨਵਾਂ ਖੋਲ੍ਹਿਆ Balkar Maiser khana, ਹੋਰ ਆਪਣਾ ਕੁਝ ਅਲੱਗ ਨਹੀਂ, ਸਭ ਚੀਜ਼ ਇਕੱਠੀ ਹੈ, ਉਹੀ ਗੱਲਬਾਤ ਹੈ ਸਾਰੀ। ਬਾਈ ਇੱਕ ਚੈਨਲ ਹੀ ਖੋਲ੍ਹਿਆ ਨਾਲ ਆਪਾਂ, ਜਰੂਰ ਮਦਦ ਕਰੋ ਬਾਈ ਜੀ। Balkar Maiser khana ਯਾਦ ਰੱਖੋ, ਸ਼ੇਅਰ ਸਬਸਕ੍ਰਾਈਬ ਜਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।